ਬਹੁਤ ਹੀ ਪ੍ਰਾਊਡ ਮੂਮੈਂਟ ਹੈ ਜੀ ਲੁਧਿਆਣਾ ਕੇ लिए, ਕਿਉਂਕਿ ਲੁਧਿਆਣਾ ਦੇ ਬੱਚੇ ਹੈ ਔਰ ਬਹੁਤ ਇੰਟਰਨੈਸ਼ਨਲ ਪਲੇਟਫਾਰਮ ਤੇ ਫਸਟ ਰੈਂਕ ਔਰ ਮਤਲਬ ਵੱਡੇ ਵੱਡੇ ਮੁਕਾਬਲੇ ਜਿੱਤ ਕੇ ਅੱਜ ਇੱਥੇ ਪਹੁੰਚੇ ਹੈ, ਲੁਧਿਆਣਾ ਦਾ ਨਾਮ ਰੋਸ਼ਨ ਕੀਤਾ ਹੈ। ਮੈਂ ਇਹਨਾਂ ਨੂੰ, ਇਹਨਾਂ ਦੇ ਕੋਚਿਸ ਨੂੰ, ਸੰਸਥਾ ਨੂੰ ਔਰ ਇਹਨਾਂ ਦੇ ਮਾਪਿਆਂ ਨੂੰ, ਪੇਰੈਂਟਸ ਨੂੰ, ਅਭਿਭਾਵਕਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਮੈਂ ਲੁਧਿਆਣਾ ਦੇ ਬੱਚਿਆਂ ਨੂੰ ਵੀ ਅਪੀਲ ਕਰਦਾ ਕਿ ਇੱਕ ਪ੍ਰੇਰਣਾ ਸਰੋਤ ਹੈ ਸਾਡੇ ਲਈ ਔਰ ਤੁਸੀਂ ਇਹਨਾਂ ਤੋਂ ਪ੍ਰੇਰਣਾ ਲਓ ਔਰ ਜਿਸ ਵੀ ਬੱਚੇ ਨੂੰ ਕੋਈ ਵੀ ਇੰਟਰਨੈਸ਼ਨਲ ਪਲੇਟਫਾਰਮ ਆਪਣਾ, ਉੱਥੇ ਜਾ ਕੇ ਤੁਸੀਂ ਵਧੀਆ ਪਰਫੋਰਮ ਕਰੋ ਔਰ ਡਿਸਟ੍ਰਿਕਟ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਪੰਜਾਬ ਸਰਕਾਰ ਤੁਹਾਡੇ ਨਾਲ।
ਸਰ, ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਕਰਵਾਉਂਦੀ ਹੈ ਬੱਚਿਆਂ ਨੂੰ ਖਾਸ ਤੌਰ ਤੇ ਜਿਹੜੇ ਖੇਡਾਂ ਵੱਲ ਵੱਧ ਤੋਂ ਵੱਧ ਉਤਸ਼ਾਹਿਤ ਕਰਨ ਲਈ। ਸੋ ਲੱਗਦਾ ਹੈ ਕਿ ਇੱਦਾਂ ਦੇ ਪਲੇਟਫਾਰਮ ਜਿਹੜੇ ਆ ਹੋਰ ਹੋਣੇ ਚਾਹੀਦੇ ਤਾਂ ਕਿ ਬੱਚੇ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਵੀ ਖੇਡ ਸਕਣ।
ਨਹੀਂ, ਬਿਲਕੁਲ, ਅਸੀਂ ਖੇਡਾਂ ਦੀ ਪ੍ਰਮੋਸ਼ਨ ਲਈ ਹੋਰ ਵੀ ਬਹੁਤ ਸਾਰੇ ਯਤਨ ਕਰ ਰਹੇ ਹਾਂ। ਖੇਡਾਂ ਵਤਨ ਪੰਜਾਬ ਦੀਆਂ ਪੰਜਾਬ ਦਾ ਇੱਕ ਫਲੈਗਸ਼ਿਪ ਪ੍ਰੋਗਰਾਮ ਹੈ ਜੋ ਹਰ ਸਕੂਲਾਂ ਦੇ ਬੱਚਿਆਂ ਨੂੰ ਵੱਖ-ਵੱਖ ਕੰਪੀਟੀਸ਼ਨਾਂ ਕਰਾ ਕੇ ਉਹਨਾਂ ਦੇ ਟੈਲੈਂਟ ਨੂੰ ਜਿਹੜਾ ਹੈਗਾ ਇੱਕ ਪਲੇਟਫਾਰਮ ਪ੍ਰੋਵਾਈਡ ਕਰਦਾ ਹੈ। ਇਸ ਦੇ ਨਾਲ ਨਾਲ ਹੀ ਸਾਡਾ ਗੁਰੂ ਨਾਨਕ ਸਟੇਡੀਅਮ ਹੈ, ਹੋਰ ਵੀ ਅਸੀਂ ਇੰਡੋਰ ਸਟੇਡੀਅਮ ਵੀ ਅਸੀਂ ਚਾਲੂ ਕਰਨ ਜਾ ਰਹੇ ਹਾਂ, ਕੋਚਿਸ ਵੀ ਅਸੀਂ ਹਾਇਰ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਪਲੇਗਰਾਊਂਡਸ ਬਣਾ ਰਹੇ ਹਾਂ ਹੋਰ, ਮਤਲਬ ਤਾਂ ਕਿ ਬੱਚਿਆਂ ਨੂੰ ਪਲੇਟਫਾਰਮ ਮਿਲੇ ਔਰ ਸੰਸਥਾਵਾਂ ਜਿਹੜੀ ਬੱਚਿਆਂ ਨੂੰ ਸਪੋਰਟ ਕਰਦੀਆਂ, ਉਹਨਾਂ ਨੂੰ ਵੀ ਅਸੀਂ ਇੱਕ ਮਤਲਬ ਉਹਨਾਂ ਤੋਂ ਵੀ ਅਸੀਂ ਮਤਲਬ ਆਸ਼ਾ ਕਰਦੇ ਹਾਂ ਔਰ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਵੀ ਕੋਈ ਸਪੋਰਟ ਦੀ ਲੋੜ ਹੈ, we are always with you ਅਤੇ ਤੁਸੀਂ ਪਲੀਜ਼ ਬੱਚਿਆਂ ਨੂੰ ਸਪੋਰਟ ਕਰੋ ਔਰ ਕੋਈ ਵੀ ਬੱਚਾ ਜਿਹੜਾ ਹੈਗਾ, ਜਿਹਦਾ ਸੁਪਨਾ ਹੈ ਇੰਟਰਨੈਸ਼ਨਲ ਪਲੇਟਫਾਰਮ 'ਤੇ ਜਾਂ ਨੈਸ਼ਨਲ ਦੇ ਵਿੱਚ ਮੈਡਲ ਲਿਆਉਣ ਦਾ, ਉਹ ਵੰਚਿਤ ਨਾ ਰਹੇ।
ਸਰ, ਇਹਨਾਂ ਬੱਚਿਆਂ ਨੇ ਮਾਈਲਸਟੋਨ ਅਚੀਵ ਕਰ ਲਿਆ ਇਸ ਟਾਈਮ, ਗੋਲਡ ਮੈਡਲਿਸਟ, ਪਹਿਲਾਂ ਵੀ ਬਹੁਤ ਵੱਡੇ ਵੱਡੇ ਬ੍ਰੇਕ ਕੀਤੇ ਰਿਕਾਰਡਸ ਹਨ, ਬਟ ਸਰ, ਹੁਣ ਇਹਨਾਂ ਬੱਚਿਆਂ ਦਾ ਅੱਗੇ ਇਸ ਕੰਪੀਟੀਸ਼ਨ ਨੂੰ ਲੈ ਕੇ ਸਰਕਾਰ ਵੱਲੋਂ ਜਾਂ ਐਜ਼ ਏ ਪ੍ਰਸ਼ਾਸਨ ਕੀ ਹੋ ਸਕਦਾ?
ਨਹੀਂ, ਬਿਲਕੁਲ, ਇਸ ਜਿਹੜੀ ਇਹ ਪ੍ਰਤੀਯੋਗਿਤਾ ਹੈ, ਇਹਦੇ ਹੋਰ ਵੀ ਅੱਗੇ ਕੰਪੀਟੀਸ਼ਨ ਹੁੰਦੇ ਆ, ਵੱਖ-ਵੱਖ ਟਾਈਮ ਦੇ ਵਿੱਚ ਅਲੱਗ-ਅਲੱਗ ਕੰਪੀਟੀਸ਼ਨ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਹੁੰਦੇ ਰਹਿੰਦੇ ਆ। ਸੋ ਬੱਚਿਆਂ ਨੂੰ ਕੋਈ ਵੀ ਸਪੋਰਟ ਦੀ ਲੋੜ ਹੈ ਔਰ ਪੰਜਾਬ ਸਰਕਾਰ ਦੀ ਵੀ ਪਾਲਿਸੀਆਂ ਨੇ, ਬਟ ਹਜੇ ਬੱਚੇ ਛੋਟੇ ਨੇ ਔਰ ਜਿੱਦਾਂ ਵੀ ਬੱਚਿਆਂ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਫਾਈਨੈਂਸ਼ੀਅਲ ਜਾਂ ਡਾਈਟ ਦੇ ਵਿੱਚ ਕਿਸੇ ਵੀ ਤਰੀਕੇ ਦੀ ਲੋੜ ਹੈ, we are always with them, ਕੋਈ ਇਸ਼ੂ ਨਹੀਂ।
ਲੱਗਦਾ ਕਿ ਪੰਜਾਬ ਦੇ ਵਿੱਚ ਹੁਨਰ ਬਹੁਤ ਹੈ, ਕਿ ਤਰਾਸ਼ਣ ਦੀ ਲੋੜ ਹੈ, ਬਹੁਤ ਜ਼ਿਆਦਾ ਸਕਿੱਲ ਹੈ?
ਬਿਲਕੁਲ, ਇਹਦੇ ਵਿੱਚ ਕੋਈ ਡਾਊਟ ਨਹੀਂ ਹੈ, ਹੁਨਰ ਬਹੁਤ ਜ਼ਿਆਦਾ ਹੈ ਔਰ ਪੰਜਾਬ ਨੰਬਰ 1 ਰਿਹਾ ਸਪੋਰਟਸ ਦੇ ਵਿੱਚ ਔਰ ਨੰਬਰ 1 ਬਣ ਸਕਦਾ ਹੈ। ਇੱਦਾਂ ਹੀ ਪਲੇਟਫਾਰਮਸ ਜਿਹੜੇ ਹੈਗੇ ਆ ਉਹ ਆ ਰਹੇ ਨੇ ਔਰ ਮੇਰੀ ਬੱਚਿਆਂ ਨੂੰ ਅਪੀਲ ਹੈ, ਤੁਸੀਂ ਵੱਧ ਤੋਂ ਵੱਧ ਇਨ ਪਲੇਟਫਾਰਮਸ ਦਾ ਔਰ ਸਕੀਮਸ ਦਾ ਔਰ ਐਸੋਸੀਏਸ਼ਨ ਦਾ ਵੱਧ ਤੋਂ ਵੱਧ ਫਾਇਦਾ ਉਠਾਓ।
मेरा नाम अरमान सिंह है।
आज कैसे आए आप?
क्या कह रहे हो?
कहाँ से आए, क्या कहना चाह रहे हो?
क्या जीत कर आए हो, क्या मेडल जीत के
मैं साउथ एशियन चैम्पियनशिप से गोल्ड मेडल जीत के आया हूँ।
श्रीलंका से?
श्रीलंका से।
बच्चों को क्या मैसेज देना चाहते हो?
कि गेम्स में रहो, कोई भी गेम्स में रहो। मैं तो कहता हूँ कि कराटे में रहो, क्योंकि डिसिप्लिन और फिटनेस और मेंटली भी फिट रहते हैं। हाँ, कर रहे हैं।
कौन सी क्लास में पढ़ते हो?
मैं एट्थ क्लास में पढ़ता हूँ।
आप कितनी प्रैक्टिस करते तो क्या कहना चाह रहे हो?
मैं मतलब जब छुट्टियाँ हुई थी तो 8-8 घंटे की प्रैक्टिस होती है, नहीं तो 3 घंटे की, 3-4 घंटे की।
कितनी टीमें थी यहाँ जीत के आप श्रीलंका?
कितनी टीमें कितनी कंट्रीज आई थी?
टीमें थी?
अच्छा।
कितनी कंट्री की?
छः कंट्री आई थी। एक तो श्रीलंका थी, इंडिया, पाकिस्तान, बांग्लादेश, भूटान, नेपाल।
घर का कैसा सपोर्ट रहता है आपको?
घर का भी बहुत अच्छा सपोर्ट रहता है, सब बहुत अच्छा सपोर्ट करते हैं।
जो आपके कोच थे, सपोर्ट अच्छा मिलता था आपको?
हाँ जी।
बाकी बच्चों को क्या कहना चाह रहे हो?
बाकी बच्चों को कह रहा हूँ कि कोई भी स्पोर्ट्स में जुड़ो, कोई भी स्पोर्ट्स के साथ जुड़ो, क्योंकि फिज़िकली भी फिट रहना।
ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਤੋਹਿਦ ਅੰਸਾਰੀ ਹੈ ਸਰ। ਵਾਰੀਅਰ ਜਰਨੀ ਤੋਂ, ਜੋ ਸਾਡੀ ਮੁੱਲਾਪੁਰ ਦੇ ਵਿੱਚ ਅਕੈਡਮੀ ਹੈ, ਜਿੱਥੋਂ ਇਹ ਬੱਚੇ ਸ਼੍ਰੀਲੰਕਾ ਦੇ ਵਿੱਚ ਸਿਲੈਕਟ ਹੋ ਕੇ ਗਏ ਸੀ। ਪੰਜਾਬ ਦੇ ਸਿਰਫ ਦੋ ਬੱਚੇ ਸੀਗੇ ਜਿਨ੍ਹਾਂ ਨੇ ਇੰਡੀਆ ਨੂੰ ਸਾਊਥ ਏਸ਼ੀਅਨ ਗੇਮ ਦੇ ਵਿੱਚ ਰਿਪਰੈਜ਼ੈਂਟ ਕੀਤਾ ਹੈ ਤੇ ਅਰਮਾਨ ਸਿੰਘ ਨੇ ਗੋਲਡ ਮੈਡਲ ਜਿੱਤਿਆ ਜੀ ਉੱਥੇ।
ਅੱਛਾ, ਰਾਮ ਮਤਲਬ ਕਿ ਅੱਜ ਡੀਸੀ ਦਫ਼ਤਰ ਹੀ ਪਹੁੰਚੇ ਹੋ, ਕੀ ਕੀ ਮੈਸੇਜ ਜਾਊਗਾ ਜੀ?
ਸਰ, ਡੀਸੀ ਆਫਿਸ ਆਉਣ ਦਾ ਇੱਕ ਹੀ ਮਕਸਦ ਸੀਗਾ ਕਿ ਬੱਚੇ ਜਿਹੜੇ ਸਾਡੇ ਜਿੱਤ ਕੇ ਆਏ ਨੇ, ਉਹਨਾਂ ਨੂੰ ਐਪਰੀਸ਼ੀਏਟ ਮਿਲੇ, ਜੋ ਇੰਨੀ ਮਿਹਨਤ ਕਰ ਰਹੇ ਨੇ ਉਹ, ਉਹਨਾਂ ਨੂੰ ਬਲੇਸਿੰਗਸ ਮਿਲੇ, ਤਾਂ ਕਿ ਜਿਹੜੇ ਹੋਰ ਬੱਚੇ ਯੂਥ ਨੇ ਇਨਫਲੂਐਂਸ ਹੋ ਸਕਣ। ਮੇਨ ਮੈਸੇਜ ਇਹ ਸੀਗਾ ਕਿ ਵੀ ਪੰਜਾਬ ਗਵਰਨਮੈਂਟ ਨੂੰ ਇੱਕ ਮੈਸੇਜ ਦੇਣਾ ਸੀਗਾ ਕਿ ਵੀ ਇੰਨੀ ਬੱਚੇ ਇੰਨੀ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਕੁਛ ਨਾ ਕੁਛ ਫਾਈਨੈਂਸ਼ੀਅਲੀ ਸਪੋਰਟ ਵੀ ਮਿਲ ਸਕੇ, ਤਾਂ ਕਿ ਇਹ ਅੱਗੇ ਹੋਰ ਜਾ ਕੇ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰ ਸਕਣ।
ਕਿੰਨੇ ਬੱਚਿਆਂ ਨੇ ਭਾਗ ਲਿੱਤਾ ਜੀ?
ਸਰ, ਇਹਦੇ ਵਿੱਚ 6 ਸਾਊਥ ਏਸ਼ੀਅਨ ਦੇ ਵਿੱਚ 6 ਕੰਟਰੀਜ਼ ਨੇ ਪਾਰਟਿਸਿਪੇਟ ਕੀਤਾ ਸੀਗਾ ਤੇ ਇੰਡੀਆ ਦੇ ਵਿੱਚੋਂ ਨੀਅਰ ਅਬਾਊਟ 150 ਪਲੱਸ ਪਾਰਟਿਸਪੈਂਟਸ ਨੇ ਪਾਰਟਿਸਿਪੇਟ ਕੀਤਾ ਸੀ, ਜਿਹਦੇ ਵਿੱਚ ਪੰਜਾਬ ਦੇ ਸਿਰਫ ਦੋ ਬੱਚੇ ਸਿਲੈਕਟ ਹੋ ਕੇ ਗਏ ਸੀ।
ਜਿਹੜੇ ਬੱਚੇ ਨਸ਼ਿਆਂ ਵੱਲ ਨੂੰ ਚਲੇ ਗਏ, ਉਹਨਾਂ ਨੂੰ ਕੀ ਕਹੋਗੇ?
ਸਰ, ਮੇਰੀ ਤਾਂ ਇਹੀ ਮੈਸੇਜ ਹੈ ਕਿ ਵੀ ਕਿਸੇ ਵੀ ਕਿਸੇ ਨਾਲ ਗੇਮ ਨਾਲ ਜੁੜੇ ਰਹਿਣ, ਕਿਉਂਕਿ ਜਿਹੜੇ ਬੱਚਾ ਗੇਮ ਨਾਲ ਜੁੜਿਆ ਰਹਿੰਦਾ ਵਾ ਸਰ, ਡਿਸਿਪਲਿਨ ਦੇ ਵਿੱਚ ਰਹਿੰਦਾ ਆ, ਠੀਕ ਹੈ, ਤੇ ਉਹ ਨਸ਼ਿਆਂ ਤੋਂ ਸਰ ਦੂਰ ਹੀ ਰਹੇਗਾ, ਕਿਉਂਕਿ ਉਹਨਾਂ ਦਾ ਕੰਮ ਹੀ ਹੈ ਕਿ ਵੀ ਇੱਕ ਤਾਂ ਗੇਮ ਨਾਲ ਜੁੜੇ ਰਹੋ ਤੇ ਆਪਣੀ ਸਟੱਡੀ ਤੇ ਫੋਕਸ ਕਰੋ। ਜਿਹੜੇ ਬੱਚੇ ਕਰੀਅਰ ਨਾਲ ਆਪਦਾ ਕੰਮ ਕਰਦੇ ਰਹਿੰਦੇ।
ਔਰ ਮੈਂ
ਚਾਹੋਗੇ ਅੱਜ ਦੇ ਬਾਰੇ, ਅੱਜ ਬੱਚੇ ਕਿੱਥੇ ਦੇਖ ਰਹੇ?
ਮੈਨੂੰ ਬਹੁਤ ਖੁਸ਼ੀ ਹੈ। ਮੈਂ ਬੱਚਿਆਂ ਦੇ ਨਾਲ ਹੀ ਸੀ ਉੱਥੇ ਸ਼੍ਰੀਲੰਕਾ ਔਰ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਸੀ। ਅੱਜ ਉਹਨਾਂ ਦਾ ਰੰਗ ਤੁਹਾਡੇ ਸਾਹਮਣੇ ਹੈ। ਬੱਚਾ ਅਰਮਾਨ ਸਿੰਘ ਸਾਡਾ ਗੋਲਡ ਮੈਡਲ ਲੈ ਕੇ ਆਇਆ। ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਸਾਡੀ ਅਕੈਡਮੀ ਦਾ ਬੱਚਾ ਜਦੋਂ ਅੱਗੇ ਜਾਂਦਾ। ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਡੀਸੀ ਸਾਹਿਬ ਕੋਲ ਆਏ, ਕੀ ਮੈਸੇਜ ਦਿੱਤਾ ਡੀਸੀ ਸਾਹਿਬ ਨੇ?
ਸਰ, ਡੀਸੀ ਸਾਹਿਬ ਨੇ ਕਿਹਾ ਕਿ ਸਾਨੂੰ ਸਾਡੇ ਬੱਚਿਆਂ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਹੋਏਗੀ ਤਾਂ ਅਸੀਂ ਉਹਨਾਂ ਨੂੰ ਦੱਸੀਏ। ਅਸੀਂ ਬਾਕੀ ਉਹਨਾਂ ਨਾਲ ਅਪੀਲ ਕਰਾਂਗੇ ਕਿ ਸਾਡੇ ਬੱਚਿਆਂ ਦੀ ਅੱਗੇ ਕਿਸ ਹਿਸਾਬ ਨਾਲ ਹੈਲਪ ਹੋ ਸਕਦੀ ਹੈ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ? ਬਾਕੀ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਸਰ, ਬਾਕੀ ਬੱਚਿਆਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਗੇਮਸ ਦੇ ਵਿੱਚ ਆਓ, ਭਾਵੇਂ ਉਹ ਕੋਈ ਵੀ ਗੇਮ ਹੋਵੇ, ਗੇਮ ਦੇ ਵਿੱਚ ਹਰ ਵੱਧ ਚੜ੍ਹ ਕੇ ਪਾਰਟੀਸਪੇਟ ਕਰੋ। ਗੇਮ ਆਪਣੀਆਂ ਪੰਜਾਬ ਗੇਮਸ ਨੂੰ ਅੱਗੇ ਲੈ ਕੇ ਜਾਈਏ।
ਸਰਕਾਰ ਨੂੰ ਵੀ ਚਾਹੀਦਾ।
ਹਾਂ।
ਤੁਸੀਂ ਕਿਹਾ।
ਮੈਡਮ, ਕੀ ਕਹਿਣਾ
ਮੈਂ ਵੀ ਬਹੁਤ ਖੁਸ਼ ਹਾਂ ਵੀ ਬਹੁਤ ਵਧੀਆ, ਵੀ ਸਰਕਾਰ ਨੂੰ ਚਾਹੀਦਾ ਵੀ ਹੈਲਪ ਕਰਨੀ ਚਾਹੀਦੀ ਆ ਬੱਚਿਆਂ ਦੀ, ਕਿਉਂਕਿ ਬੱਚਿਆਂ ਨੂੰ ਸਪੋਰਟ ਦੇਣਗੇ ਤਾਂ ਬੱਚੇ ਅਗਾਂਹ ਖੇਡ ਸਕਣਗੇ।
ਕਿਉਂਕਿ ਹੁਣ ਅੱਗੇ ਬੱਚਿਆਂ
ਹੁਣ ਸਾਤੋਂ ਇੰਨਾ ਵੀ ਪੇਰੈਂਟਸ ਕਿੰਨਾ ਕੁ ਕਰ ਸਕਦੇ, ਤੁਹਾਨੂੰ ਪਤਾ ਹੀ ਆ। ਜਿੰਨਾ ਕਰਨਾ ਅਸੀਂ ਕਰ ਰਹੇ ਹਾਂ, ਜਿੰਨਾ ਸਾਤੋਂ ਹੋ ਰਿਹਾ ਵਾ। ਸਾਨੂੰ ਇਹੀ ਹੈ ਕਿ ਵੀ ਸਰਕਾਰ ਵੀ ਕਰੇ, ਸਾਰੀ ਹੈਲਪ ਕਰੇ।
ਬੱਚਿਆਂ ਨੂੰ ਕੀ ਫਾਇਦਾ ਹੋਊਗਾ ਇਹਦੇ ਤੁਹਾਡੇ ਨਾਲ?
ਬੱਚਿਆਂ ਨੂੰ ਤਾਂ ਮੈਂ ਇਹੀ ਕਹੂੰਗੀ ਕਿ ਬੱਚਿਆਂ ਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਵਾ। ਵਧੀਆ ਇਹ ਸਪੋਰਟ ਆ, ਵਧੀਆ ਖੇਡੀ ਜਾਣ, ਬਹੁਤ ਜ਼ਿਆਦਾ ਵਧੀਆ ਵਾ ਇਸ 'ਚ ਸਾਰਿਆਂ ਲਈ।